Viewers, welcome back to program. So viewers, ਗੱਲਬਾਤ ਕਰਨ ਜਾ ਰਹੇ ਹਾਂ ਕਿ ਅਮਰੀਕਨ ਸਟੇਟ ਡਿਪਾਰਟਮੈਂਟ ਦੀ ਸਪੋਕਸਪਰਸਨ ਦਾ ਕਹਿਣਾ ਹੈ ਕਿ ਅਮਰੀਕਾ ਤੇ ਪਾਕਿਸਤਾਨ ਵਿਚਾਲੇ ਦਹਿਸ਼ਤਗਰਦੀ ਖਿਲਾਫ ਸਫਲ ਡਾਇਲੌਗ ਹੋਇਆ ਹੈ। ਸੋ ਦੋਨਾਂ ਮੁਲਕਾਂ ਵੱਲੋਂ ਇਸ ਕਾਊਂਟਰ ਟੈਰਰਿਜ਼ਮ ਡਾਇਲੌਗ ਨੂੰ ਅੱਗੇ ਵਧਾਉਣ ਦਾ ਅਹਿਦ ਲਿਆ ਗਿਆ ਹੈ ਔਰ ਅਮਰੀਕਾ ਨੇ ਦਹਿਸ਼ਤਗਰਦੀ ਨੂੰ ਨੱਥ ਪਾਉਣ ਲਈ ਪਾਕਿਸਤਾਨ ਦੇ ਯਤਨਾਂ ਦੀ ਸ਼ਲਾਘਾ ਕੀਤੀ ਹੈ। ਸੋ ਇਸ ਬਿਆਨ ਨੇ ਭਾਰਤ ਨੂੰ ਬਹੁਤ ਹੀ ਤਕਲੀਫ ਦਿੱਤੀ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਪੰਜਾਬੀ ਦੇ ਇਸ ਅਖਾਣ ਦੇ ਨਾਲ ਹੀ ਮੈਂ ਇਹਨੂੰ ਕੰਪੇਅਰ ਕਰ ਸਕਦਾ ਕਿ ਭਾਰਤ ਦਾ ਜ਼ੋਰ ਲੱਗਾ ਹੋਇਆ ਹੈ ਇਸ ਸਾਰੇ ਪੀਰੀਅਡ ਦੇ ਵਿੱਚ, ਖਾਸ ਤੌਰ ਤੇ ਜਦੋਂ ਤੋਂ ਮੋਦੀ ਐਂਡ ਕੰਪਨੀ ਜਿਹੜੇ ਹੈ ਹਕੂਮਤ 'ਚ ਆਏ ਨੇ 2014 ਤੋਂ ਲੈ ਕੇ ਪਿਛਲੇ 11 ਸਾਲਾਂ ਤੋਂ, ਕਿ ਪਾਕਿਸਤਾਨ ਨੂੰ ਦਹਿਸ਼ਤਗਰਦ ਮੁਲਕ ਦੇ ਤੌਰ ਤੇ ਪ੍ਰੈਜ਼ੈਂਟ ਕੀਤਾ ਉਹਨਾਂ ਨੇ, ਐਪੀ ਸੈਂਟਰ ਆਫ ਟੈਰਰਿਜ਼ਮ, ਕਦੇ ਕਿੰਨੇ ਅਲਫਾਜ਼ ਘੜੇ ਨੇ। ਜਦੋਂ ਇਹਨਾਂ ਨੂੰ ਮੌਕਾ ਮਿਲਦਾ ਹੈ, ਯੂਐਨ ਦੇ ਵਿੱਚ ਵੀ ਇਹਨਾਂ ਦੇ ਪਰਮਾਨੈਂਟ ਰਿਪਰੈਜ਼ੈਂਟੇਟਿਵ ਉਸ ਕਿਸਮ ਦਾ ਹੀ ਨੋਇਜ਼ ਕ੍ਰੀਏਟ ਕਰਦੇ ਨੇ ਪਾਕਿਸਤਾਨ ਨੂੰ ਬਦਨਾਮ ਕਰਨ ਦੇ ਲਈ। ਫੇਲਡ ਸਟੇਟ ਦੂਜੇ ਤੀਜੇ ਤਾਂ ਆਪਣੇ ਕਹਿੰਦਾ ਹੀ ਨੇ, ਜਿਵੇਂ ਅੱਜ ਉਹ ਉਹਨਾਂ ਦਾ ਜਿਹੜਾ ਇੱਕ ਮਿਲਟਰੀ ਮੈਟਰਸ ਦਾ ਐਕਸਪਰਟ ਹੈ ਕਰਨਲ ਪ੍ਰਵੀਨ ਸਾਹਨੀ, ਉਹ ਕਹਿ ਰਿਹਾ ਸੀ ਜਦੋਂ ਦਾ ਮੈਂ ਜੰਮਿਆ ਇਹੀ ਸੁਣਦਾ ਆਇਆ ਕਿ ਪਾਕਿਸਤਾਨ ਟੁੱਟਣ ਵਾਲਾ ਹੈ, ਟੁੱਟਣ ਵਾਲਾ, ਉਹ ਤਾਂ ਮਜ਼ਬੂਤ ਹੁੰਦਾ ਚਲਾ ਗਿਆ। ਫੇਲਡ ਸਟੇਟ ਤਾਂ ਕਹਿੰਦਾ ਹੀ ਨੇ, ਲੇਕਿਨ ਦੁਨਿਆਵੀ ਆਪਣੇ ਸਾਰੇ ਪ੍ਰੋਪੇਗੈਂਡੇ ਦੇ ਵਿੱਚ ਐਪੀ ਸੈਂਟਰ ਆਫ ਟੈਰਰਿਜ਼ਮ, ਕਿ ਇਹ ਜਿਹੜਾ ਹੈ ਦਹਿਸ਼ਤਗਰਦੀ ਦਾ ਫਾਊਂਟੇਨ ਹੈ। ਦੂਸਰੇ ਪਾਸੇ ਅਸੀਂ ਜਿਵੇਂ ਜ਼ਿਕਰ ਕੀਤਾ ਹੈ ਵੀ ਅਮਰੀਕਾ ਦੇ ਨਾਲ ਜਿਹੜੇ ਬਹੁਤ ਜ਼ਿਆਦਾ ਰਿਲੇਸ਼ਨਸ਼ਿਪ ਕੱਲੀ ਲਵੀ ਡਵੀ ਨਹੀਂ, ਇੱਕ ਫੇਥ ਵਾਲੀ ਔਰ ਇੱਕ ਕਾਮਨ ਇੰਟਰਸਟ ਵਾਲੀ ਵੀ ਹੋਈ, ਪਾਕਿਸਤਾਨ ਦੇ ਨਾਲ ਟ੍ਰੇਡ ਡੀਲ ਵੀ ਹੋ ਗਈ ਔਰ ਪਾਕਿਸਤਾਨ ਦੇ ਵਾਈਡ ਰਿਸੋਰਸ ਜਿਹੜੇ ਕਹੇ ਗਏ ਉਸ ਦੀ ਐਕਸਪਲੋਰੇਸ਼ਨ ਦੇ ਲਈ ਅਮਰੀਕਨ ਕੰਪਨੀ ਵੀ ਨਾਮਜ਼ਦ ਹੋ ਜਾਏਗੀ ਆਉਣ ਵਾਲੇ ਦਿਨਾਂ 'ਚ। ਇਸ ਸਭ ਦੇ ਚੱਲਦੇ ਆ ਜਦੋਂ ਹੁਣ ਜਨਰਲ ਆਸਿਫ ਮੁਨੀਰ ਆਏ ਨੇ ਸੱਦੇ ਦੇ ਉੱਤੇ, ਜਿਹੜੇ ਸੈਂਟਰਲ ਕਮਾਂਡ ਦੇ ਜਨਰਲ ਕੋਇਰਾਲਾ, ਉਹਨਾਂ ਦੇ ਰਿਟਾਇਰਮੈਂਟ ਪਾਰਟੀ ਦੇ ਉੱਤੇ, ਉਹਨਾਂ ਦੇ ਨਾਲ ਹੋਰ ਵੀ ਸੈਨੇਟਰ ਔਰ ਖਾਸ ਤੌਰ ਤੇ ਪਾਕਿਸਤਾਨ ਦੇ ਫੋਰਨ ਮਿਨਿਸਟਰ ਮੁਹੰਮਦ ਇਸਾਕ ਦਾਰ, ਉਹ ਵੀ ਆਏ, ਹੋਰ ਵੀ ਸੈਨੇਟਰ ਡੈਲੀਗੇਸ਼ਨ ਸੀ ਔਰ ਉਹਨਾਂ ਨੇ ਡਿਫਰੈਂਟ ਆਪਣੀਆਂ ਮੀਟਿੰਗਸ ਅਟੈਂਡ ਕੀਤੀਆਂ। ਉਹਨਾਂ ਦੇ ਵਿੱਚ ਇੱਕ ਜਿਹੜਾ ਹੁਣ ਜੁਆਇੰਟ ਇਹਨਾਂ ਦਾ ਡਾਇਲੌਗ ਅਮਰੀਕਾ ਔਰ ਪਾਕਿਸਤਾਨ ਦਾ ਕਾਊਂਟਰ ਟੈਰਰਿਜ਼ਮ ਨੂੰ ਲੈ ਕੇ ਹੈ, ਇਸ ਦੇ ਉੱਤੇ ਜਿਹੜੇ ਨੇ ਕੋ-ਚੇਅਰ ਇਸ ਸੈਸ਼ਨ ਨੂੰ ਸਪੈਸ਼ਲ ਸੈਕਟਰੀ ਯੂਨਾਈਟਿਡ ਨੇਸ਼ਨਸ ਨੇ ਨਬੀਲ ਮੁਨੀਰ ਤੇ US department of state ਦੇ ਐਕਟਿੰਗ ਕੋਆਰਡੀਨੇਟਰ ਕਾਊਂਟਰ ਟੈਰਰਿਜ਼ਮ ਦੇ ਗ੍ਰੈਗਰੀ ਡੀ ਲੌਗਰਫੋ, ਉਹਨਾਂ ਦੇ ਵਿੱਚ ਇਹ ਡਾਇਲੌਗ ਹੋਇਆ। ਔਰ ਜ਼ਾਹਰ ਹੈ ਕਿ ਪਾਕਿਸਤਾਨ ਦੇ ਫੋਰਨ ਮਿਨਿਸਟਰ ਜਿਹੜੇ ਮੁਹੰਮਦ ਇਸਾਕ ਦਾਰ ਨੇ, ਉਹਨਾਂ ਨੇ ਜਿਹੜਾ ਟਵੀਟ ਵੀ ਕੀਤਾ ਕਿ ਵੀ ਜਿਹੜਾ ਯੂਨਾਈਟਿਡ ਸਟੇਟਸ ਨੇ ਪਾਕਿਸਤਾਨ ਦੀ ਤਾਰੀਫ ਕੀਤੀ ਹੈ ਕਿ ਉਹਨਾਂ ਨੇ ਕਾਊਂਟਰ ਟੈਰਰਿਜ਼ਮ ਜਿਹੜਾ ਐਫਰਟ ਕੀਤਾ, ਜਿਹੜੇ ਕਿ ਟੈਰਰਿਸਟ ਗਰੁੱਪ ਉਸ ਖਿੱਤੇ ਦੀ ਸ਼ਾਂਤੀ, ਅਮਨ ਔਰ ਸੁਰੱਖਿਆ ਦੇ ਲਈ ਖਤਰਾ ਸੀ। ਔਰ ਖਾਸ ਤੌਰ ਤੇ ਉਹਨਾਂ ਨੇ ਇਹ ਕਿਹਾ ਕਿ ਵੀ ਬਲੋਚਿਸਤਾਨ ਲਿਬਰੇਸ਼ਨ ਆਰਮੀ, ਆਈਸਿਸ ਖੁਰਾਸਾਨ, ਤਹਿਰੀਕ ਤਾਲਿਬਾਨ, ਇਹ ਸਾਰਿਆਂ ਦੇ ਖਿਲਾਫ ਜਿਹੜੀ ਪਾਕਿਸਤਾਨ ਦੀ ਕਾਰਵਾਈ ਹੈ ਔਰ ਪਾਕਿਸਤਾਨ ਦਾ ਰੋਲ ਹੈ, ਉਸ ਦੀ ਅਮਰੀਕਾ ਨੇ ਸ਼ਲਾਘਾ ਕੀਤੀ। ਔਰ ਜਿਹੜਾ US ਨੇ ਇਹਨੂੰ ਰੀਅਫਰਮ ਕਰਦਿਆਂ ਕਿਹਾ ਕਿ ਵੀ ਅਮਰੀਕਾ ਨੇ ਕੰਡੋਲੈਂਸ, ਸ਼ੋਕ, ਅਫਸੋਸ ਜ਼ਾਹਰ ਕੀਤਾ ਜਿਹੜਾ ਲਾਸ ਆਫ ਸਿਵਲੀਅਨ ਔਰ ਲਾਅ ਐਨਫੋਰਸਮੈਂਟ ਏਜੰਸੀਜ਼ ਦਾ ਹੋਇਆ, ਜਦੋਂ ਕਿ ਉਹ ਦਹਿਸ਼ਤਗਰਦਾਂ ਦੇ ਖਿਲਾਫ ਉਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਜਿਸ ਦੇ ਵਿੱਚ ਬਾਰਬੈਰਿਕ ਜਾਫਰ ਐਕਸਪ੍ਰੈਸ ਦੇ ਉੱਤੇ ਟੈਰਰਿਸਟ ਅਟੈਕ ਹੈ, ਸਕੂਲ ਬੱਸ ਜਿਹੜੀ ਖੁਜ਼ਦਾਰ ਦੇ ਵਿੱਚ ਦੇ ਉੱਤੇ ਅਟੈਕ ਸੀ। ਔਰ ਇਹ ਸਾਰਿਆਂ ਦੇ ਲਈ ਜ਼ਾਹਰ ਹੈ ਪਾਕਿਸਤਾਨ ਨੇ ਹਮੇਸ਼ਾ ਇੰਡੀਆ ਨੂੰ ਹੀ ਦੋਸ਼ੀ ਦੱਸਿਆ। ਔਰ ਇਹ ਦੋਨੋਂ ਹੀ ਡੈਲੀਗੇਸ਼ਨ ਜਿਹੜੇ ਨੇ, ਉਹਨਾਂ ਨੇ ਇਹ ਐਮਫੇਸਾਈਜ਼ ਕੀਤਾ ਕਿ ਵੀ ਅਸੀਂ ਸਟਰੋਂਗਰ ਇੰਸਟੀਟਿਊਸ਼ਨਲ ਫਰੇਮਵਰਕ ਦੇ ਵਿੱਚ ਕੰਮ ਕਰੀਏ, ਉਹ ਕੈਪੇਬਿਲਿਟੀਜ਼ ਡਿਵੈਲਪ ਕਰੀਏ ਤਾਂ ਕਿ ਸਿਕਿਉਰਿਟੀ ਚੈਲੰਜ ਜਿਹੜਾ ਦੋਨਾਂ ਮੁਲਕਾਂ ਨੂੰ ਹੈ, ਉਹ ਉਸ ਨੂੰ ਫੇਸ ਕੀਤਾ ਜਾ ਸਕੇ। ਔਰ ਇਹ ਜਿਹੜਾ ਦੋਨਾਂ ਹੀ ਧਿਰਾਂ ਨੇ ਇਸ ਦੇ ਲਈ ਜਿਹੜਾ ਰੀਅਫਰਮ ਕੀਤਾ ਕਿ intention to work closely in multilateral fora, including United Nations, to promote effective and enduring approaches to counter-terrorism. ਹੁਣ ਇਹ ਆਪਣੇ ਆਪ ਦੇ ਵਿੱਚ ਭਾਰਤ ਨੂੰ ਤਕਲੀਫ ਦੇਣ ਵਾਲਾ ਹੈ ਕਿ ਭਾਰਤ ਤਾਂ ਕਦੋਂ ਤੋਂ ਲੈ ਕੇ ਹੁਣ ਪਹਿਲਗਾਮ ਤੱਕ ਉਹ ਕਹੀ ਜਾਂਦੇ ਨੇ ਦਹਿਸ਼ਤਗਰਦ ਪਾਕਿਸਤਾਨੀ ਔਰ ਦੂਜੇ ਜਨਰਲ ਮੁਨੀਰ ਨੂੰ ਵੀ ਔਰ ਦੂਸਰੇ ਵੀ, ਲੇਕਿਨ ਇਧਰ ਅਮਰੀਕਾ ਦੇ ਜਿਹੜੇ ਹਾਇਰ ਲੈਵਲ ਦੇ ਉੱਤੇ ਨੇ ਸਟੇਟ ਡਿਪਾਰਟਮੈਂਟ ਔਰ ਦੂਸਰੇ, ਉਹ ਡਾਇਲੌਗ ਕਰ ਰਹੇ ਨੇ ਔਰ ਅਮਰੀਕਾ ਔਰ ਪਾਕਿਸਤਾਨ ਦੀ ਸਾਂਝੇਦਾਰੀ, ਔਰ ਇਸ ਦੇ ਵਿੱਚ ਅਮਰੀਕਾ ਨੇ ਖਾਸ ਤੌਰ ਤੇ ਤਾਰੀਫ ਕੀਤੀ ਔਰ ਹੈਡਿੰਗ ਹੀ ਹੈ ਉਸ ਦਾ, "US lauds Pakistan for success in containing terrorist", ਕਿ US ਨੇ ਲਾਡ ਕੀਤਾ, ਤਾਰੀਫ ਕੀਤੀ। ਔਰ ਬਹੁਤ ਵਾਰ ਇਹ ਹੁੰਦਾ ਹੈ ਵੀ ਤੁਸੀਂ ਕੁਝ ਪ੍ਰਿੰਟ ਮੀਡੀਆ 'ਚ, ਇੰਡੀਅਨ ਮੀਡੀਆ 'ਚ ਛਪਿਆ, ਪਾਕਿਸਤਾਨ 'ਚ ਛਪਿਆ, ਕੁਝ ਐਗਜ਼ੈਜਰੇਟ ਹੁੰਦਾ ਹੈ, ਕਈ ਵਾਰੀ ਕੋਈ ਫੇਕ ਸਟੋਰੀ ਵੀ ਹੁੰਦੀ ਹੈ।
ਲੇਕਿਨ ਮੈਂ ਕੁਦਰਤੀ ਜਦੋਂ ਮੈਂ ਇਹ News ਨੂੰ ਡਿਸਕਸ਼ਨ ਦੇ ਲਈ ਕੱਢਿਆ ਤੇ ਮੇਰੇ ਸਾਹਮਣੇ ਇੱਕ ਲਿੰਕ ਗੁਜ਼ਰਿਆ। ਅੱਜ ਜਿਹੜੀ ਹੈ ਪ੍ਰੈਸ ਕਾਨਫਰੰਸ ਸਟੇਟ ਡਿਪਾਰਟਮੈਂਟ ਦੀ, ਦੇ ਵਿੱਚ ਇੱਕ ਜਰਨਲਿਸਟ ਨੇ ਪੁੱਛਿਆ ਕਿ ਵੀ ਇਹ ਅਮਰੀਕਾ ਦਾ ਪਾਕਿਸਤਾਨ ਦੇ ਨੇੜੇ ਜਾਣਾ ਜਾਂ ਦੂਸਰਾ, ਇਸ ਸਾਰੇ ਦਾ ਕੀ ਹੈ ਔਰ ਇਹ ਡੈਲੀਗੇਸ਼ਨ ਜਾਂ ਦੂਸਰੇ ਟੈਰਰਿਜ਼ਮ ਕੀ ਹੈ? ਔਰ ਉਹਦੇ 'ਚ ਜਿਹੜਾ ਜਵਾਬ ਅਮਰੀਕਨ ਸਟੇਟ ਡਿਪਾਰਟਮੈਂਟ ਦੀ ਸਪੋਕਸਪਰਸਨ ਨੇ ਦਿੱਤਾ, 1.5 ਮਿੰਟ ਦੀ ਉਹ ਵੀਡੀਓ ਹੈ ਔਰ ਉਹਦੇ ਨਾਲ ਹੀ ਇਹ ਸਾਡਾ ਸੈਗਮੈਂਟ ਕਲੋਜ਼ ਵੀ ਹੋਏਗਾ। ਪਰ ਇਸ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ ਕਿ ਅਮਰੀਕਾ ਪਾਕਿਸਤਾਨ ਦੇ ਸਬੰਧਾਂ ਦੇ ਵਿੱਚ ਕਿੰਨੀ ਗਰਮਜੋਸ਼ੀ ਹੈ ਔਰ ਕਿਸ ਲੈਵਲ ਦੇ ਉੱਤੇ ਜਿਹੜਾ ਹੈ ਉਹ ਆਪਸ ਦੇ ਵਿੱਚ ਕੋਆਪਰੇਟ ਕਰ ਰਹੇ ਨੇ, ਤਾਵੁਨ ਕਰ ਰਹੇ ਨੇ। ਔਰ ਜੇ ਹੁਣ ਸ਼ਰੀਕਾਂ ਦੇ ਢਿੱਡ 'ਚ ਮਰੋੜ ਉੱਠਣ ਤੇ ਫਿਰ ਇਹਦੇ 'ਚ ਕੋਈ ਕੀ ਕਰ ਸਕਦਾ ਹੈ? ਔਰ ਮੈਂ ਟੈਕਨੀਕਲ ਟੀਮ ਨੂੰ ਕਹਾਂਗਾ ਕਿ ਉਸ ਵੀਡੀਓ ਨੂੰ ਔਨ ਕਰ ਦੇਣ।
ਉਸ ਵੀਡੀਓ ਨੂੰ ਚਲਾ
President Trump wants and seems to have developed a strong relationship. Do you think that this will lead to more U.S. assistance to Pakistan via an increase in arms sales? And is this being done at the expense of the president's relationship with Modi?
Obviously, we had a experience with Pakistan and India when there was a conflict, one that could have developed into something quite horrible. I was here at the State Department at the time, and there was an immediate concern and immediate movement with the Vice President, the President, and the Secretary of State in addressing the nature of what was happening. Many of you who were in the room in the days afterward, we described the nature of the phone calls, the work that we did to stop the attacks and to then bring the parties together so we could have something that was enduring. And it's a very proud moment and a very good example of what Secretary Rubio is committed to, Vice President Vance in that, of course, case as well. But are the top leaders in this nation involved in stopping that potential catastrophe. I would say that our relationship with both nations is as it has been, which is good, and that is the benefit of having a president who knows everyone, talks to everyone, and that is how we can bring differences together in this case. So it's clear that the diplomats here are committed to both nations. I can tell you also that there has been a US-Pakistan counterterrorism dialogue that was established. At this dialogue in Islamabad, the United States and Pakistan reaffirmed their shared commitment to combating terrorism in all its forms and manifestations. During this latest round of the talks in Islamabad, the United States and Pakistan discussed ways to enhance cooperation to counter terrorist threats. And I think that for the region and for the world, the United States working with both those nations is good news and will promote a future that's beneficial.